ਕਿਹੜਾ ਸੱਪ ਹੋ ਸਕਦਾ ਦੋਸਤ, ਕਮੈਂਟ ਕਰਕੇ ਦੱਸੋ ਤੁਸੀਂ। ਬੌਲਾ ਵੀ ਨਾ ਹੋ ਜਾਵਾਂ ਜੇਠਾਂ ਕਿਉਂਕਿ
ਇਹ ਕੋਬਰਾ, ਕਿੰਗ ਕੋਬਰਾ।
ਜ਼ਹਿਰਾਂ ਦਾ ਨਾ ਖੌਫ ਕਹਿੰਦਾ ਲੇਖੀ ਖਤਰੇ, ਹੁਣ ਤੱਕ ਮਿੱਤਰਾਂ ਨੂੰ ਸੱਪ ਹੀ ਟੱਕਰੇ।
ਬਾਂਹ ਭੈੜਾ ਓਏ।
ਦੋਸਤੋ, ਆ ਪਾਣੀ 'ਚ ਆ ਰਿਹਾ ਸੱਪ, ਜਵਾਕਾਂ ਨੂੰ ਨਾ ਭੇਜਿਆ ਕਰੋ ਇੱਥੇ, ਜਵਾਕਾਂ ਦਾ ਕੋਈ ਕੰਮ ਨਹੀਂ।
ਜਮਾ ਉੱਥੇ ਹੀ ਖੜ ਗਏ ਨੇ ਆਪਣੇ ਕੋਲੇ।
ਸਾਲ ਸੂਲ ਨਾ।
ਓਏ, ਇੱਥੋਂ ਚੱਕ ਲੈਣਾ ਉਹ ਤੋੜ। ਇਹ ਵੀ ਆਪਾਂ ਨੂੰ ਉਡੀਕਦਾ ਵੀ ਉਹ ਆਉਣਗੇ, ਮੈਨੂੰ ਕੱਢਣਗੇ।
ਉਹ ਜੀਬਾਂ ਮਾਰਦਾ, ਉਹ ਗੱਲ ਪੱਕੀ ਆ ਉਹ ਭਰਾਵਾ।
ਹੋਰ ਕੱਲ ਤਾਂ ਇਹਨੇ ਸਾਜਲੀ ਨਹੀਂ ਉਹ ਕਰੀ।
ਹੈਂ?
ਗਊ ਦੇ ਪੈਰ ਵਾਲਾ ਇਹ।
ਅੱਛਾ ਜੀ।
ਕੱਲ ਫੋਟੋਆਂ ਸੀ ਫੇਰ ਕੇ ਤਾਂ ਹੀ ਆਏ ਅੱਜ ਇਹ ਦੇਖ ਕੇ।
ਉਹ ਚੱਕ ਲਈ, ਉਹ ਚੱਕ ਲਈ, ਓਏ ਮਣੀ ਚੱਕ ਲਈ, ਉਹ ਮਣੀ ਚੱਕ ਲਈ ਸਾਜਲੀ ਭਾਈ ਦਾ। ਚੱਕ ਲਈ ਨਾ।
ਹੂੰ।
ਇਹ ਇਹ ਸਮਾਰ ਕੇ ਚੱਕੀ ਜਾਂਦਾ, ਸਮਾਰ ਕੇ ਚੱਕੀ ਜਾਂਦਾ ਉਹ।
ਹੋ ਗਿਆ, ਉਹ ਆ ਗਿਆ।
ਇਹ ਇਹ
ਉੱਤੇ ਦੇਖ ਭਾਣ ਬਣ ਗਿਆ ਨਾ ਗਊ ਦਾ ਪੈਰ। ਬਸ।
ਨੌਜਵਾਨਾਂ ਨੇ ਬੜੀ ਮਿਹਨਤ ਤੇ ਮੁਸ਼ੱਕਤ ਨਾਲ ਬਾਬਾ ਜੀ ਨੂੰ ਕਰਤਾ ਆਜ਼ਾਦ, ਤੇ ਬਾਬਾ ਜੀ ਹੋ ਗਏ ਥੋੜਾ ਜਿਹਾ ਗੁੱਸਾ,
ਬਾਬਾ ਜੀ ਹੋ ਗਏ ਬਾਏ ਬਾਏ।
ਬਾਬਾ ਜੀ ਨੇ ਫਣ ਚੱਕ ਲਿਆ।
ਭਾਜਾ ਇੱਧਰ ਕੀ ਕਰਨ ਆਉਣਾ ਹੈ ਸੋਹਣਿਆ?
ਜ਼ਹਿਰਾਂ ਦਾ ਨਾ ਖੌਫ ਕਹਿੰਦਾ ਲੇਖੀ ਖਤਰੇ,
ਚੱਲ ਸ਼ੇਰਾ,
ਹੁਣ ਤੱਕ ਮਿੱਤਰਾਂ ਨੂੰ ਸੱਪ ਹੀ ਟੱਕਰੇ।
ਚੱਲ ਚੱਲ, ਦੇਖ ਵਗ ਜਾ,
ਵਗ ਜਾ ਬਾਬਾ, ਵਗ ਜਾ ਬਾਬਾ, ਵਗ ਜਾ। ਓਏ ਐ ਨਾ ਮਾਰ, ਵਗ ਜਾ ਬਾਬਾ,
ਵਗ ਜਾ ਹੁਣ ਤਾਂ ਤੇਰੀ ਧੌਣ ਤੇ।
ਬਾਬਾ ਕਿਸੇ ਦਾ ਮਣੀ ਮੰਗਦਾ।
ਘਰੇ ਵਗ ਜਾ ਬਾਬਾ, ਘਰੇ।
ਬਾਬਾ ਅੰਬੋ ਨਾ ਭਾਲਦਾ ਹੋਵੇ ਜਾਨਾ ਕਿ ਨਾ ਹੋਵੇ।
ਆਪਾਂ ਤਾਂ ਇਹ ਕਹਿੰਦੇ ਸੱਪ ਕੀ ਦਾ ਸੱਪ ਨਹੀਂ।
ਚੱਲ ਸ਼ੇਰਾ, ਕਹਿੰਦਾ ਡਰਦਾ ਨਹੀਂ ਨਾ ਜਮਾ ਥੋੜਾ ਜਿਹਾ।
ਉਹਨੂੰ ਗੁੱਸਾ ਚੜ ਗਿਆ ਵੀ ਮੈਨੂੰ ਚੱਕ ਕੇ ਕਦੋਂ ਮਾਰਿਆ, ਕਿਤੇ ਪਾਣੀ ਚ ਆਪ ਹੀ ਨਾ ਆਇਆ ਹੋਵੇ ਉਹ।
ਤਾਂ ਵਿੱਚ ਤੇਰੀ ਵੱਡੂ ਅੱਜ ਤੇਰੀ।
ਆਹ।